ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੂਬੇ ਦੀ ਚੜ੍ਹਦਾ ਬਤਾਂ ਅੱਜ ਸਾਡੇ ਵਿੱਚ ਨਵਾਬ ਮਲੇਰ ਕੋਟਲਾ ਜਨਾਬ ਸ਼ੇਖ ਮੁਹੰਮਦ ਖਾਨ ਵੀ ਹਾਜ਼ਰ ਹੋਏ ਨੇ ਜਿਨ੍ਹਾਂ ਤੇ ਇੱਕ ਨਹੀਂ ਦੋ ਭਰਾਵਾਂ ਨੂੰ ਇਹਨਾਂ ਦੇ ਪਿਤਾ ਗੋਬਿੰਦ ਨੇ ਬੜੀ ਬੇਰਹਿਮੀ ਨਾਲ ਕਤਲ ਕੀਤਾ ਤੁਹਾਨੂੰ ਪਤਾ ਹੈ ਤੁਹਾਡੇ ਪਿਤਾ ਨੇ ਨਵਾਬ ਸਾਹਿਬ ਦੇ ਭਰਾਵਾਂ ਨੂੰ ਕਿਉਂ ਕਤਲ ਕੀਤਾ ਸੀ ਕੋਈ ਗਲਤੀ ਕੀਤੀ ਹੋਵੇਗੀ ਇਹਨਾਂ ਦੇ ਭਰਾਵਾਂ ਨੇ ਇੰਨੇ ਛੋਟੇ ਬੱਚੇ ਤੇ ਇੰਨੀ ਵੱਡੀ ਜ਼ੁਬਾਨ ਇੰਨਾ ਵੱਡਾ ਵਜ਼ੀਰ ਤੇ ਇੰਨੀ ਨੀਚਾ ਦਰbaar শরિયમ ਗੁਸਤਾਖੀ ਦੀ سزا ਮੌਤ ਹੈ سزا ਮਨਜ਼ੂਰ ਹੈ ਪਰ ਚੁੱਕਣਾ ਕਬੂਲ ਨਹੀਂ ਤੁਹਾਨੂੰ ਮੌਤ ਦਾ ਡਰ ਨਹੀਂ ਲੱਗਦਾ ਤੁਹਾਨੂੰ ਖੁਦਾ ਤੋਂ ਡਰ ਨਹੀਂ ਲੱਗਦਾ ਸੁਬਾਂ ਸੰਭਾਲ ਕੇ ਬੋਲ ਬੇਖੋ ਬੇਖੋ ਦੀ ਨਿਹਾਂ ਬੇਖੋ ਮਰਦੇ ਹਾਂ ਕਿਉਂਕਿ ਅਸੀਂ ਗੁਰਦੇਵ ਸਿੰਘ ਹਾਂ ਸਿੰਘ ਹਾਂ ਸਹੀ ਕੰਮ ਕਰਨ ਵਾਲਾ ਬੰਦਾ ਸਿੰਘ ਹੁੰਦਾ ਹੈ ਕਿਸੇ ਦੇ ਹੰਦੇ ਪਹੁੰਚ ਕੇ ਉਸ ਨੂੰ ਖੁਸ਼ੀ ਦੇ ਵਾਲਾ ਬੰਦਾ ਸਿੰਘੁੰਦਾ ਕਮਜ਼ੋਰ ਦੀ ਤਾਕਤ ਬਣ ਵਾਲਾ ਬੰਦਾ ਸਿੰਘੁੰਦਾ ਉਹ ਸਿੰਘੋਂ ਇਹਨਾਂ ਦੇ ਭਰਾ ਇਨਸਾਨ ਦੀ ਲੜਾਈ ਲੜਦੇ ਸੀ ਜਦੋਂ ਤੁਹਾਡੇ ਪਿਤਾ ਨੇ ਇਹਨੂੰ ਚੋਨਾ ਦਾ ਕਤਲ ਕੀਤਾ ਇਹਨੂੰ ਚੋਨਾ ਉਹਨੂੰ ਕਤਲ ਲਈ ਕੁਰਬਾਨੀ ਕਹਿੰਦੇ ਨੇ ਤੁਸੀਂ ਉਸਨੂੰ ਕਤਲ ਕਹਿ ਕੇ ਇਹਨਾਂ ਦੇ ਸ਼ਹੀਦ ਭਰਾਵਾਂ ਦੀ ਮੌਤ ਦਾ ਅਪਮਾਨ ਕਰਦੇ ਹੋ ਲਫਜ਼ਾਂ ਦਾ ਜਾਲ ਵਿਛਾ ਕੇ ਤੁਸੀਂ ਆਪਣੇ ਬਾਗੀ ਪਿਤਾ ਗੋਬਿੰਦ ਦੇ ਗੁਨਾਹ ਤੇ ਪਰਦਾ ਨਹੀਂ પા ਸਕਦੇ ਉਹਨਾਂ ਦੀ ਗੁਨਾਹ ਦੀ ਸਜ਼ਾ ਤੁਹਾਨੂੰ ਜ਼ਰੂਰ ਮਿਲੇਗੀ ਤੇ ਉਹ ਸਜ਼ਾ ਤੁਹਾਡੇ ਮਲੇਰ ਕੋਟਲਾ ਦੇ ਕਰਨਗੇ ਜਿੰਨਾ ਦੀ ਤੁਸੀਂ ਗੁਨਾਹਗਰ ਹੋ ਦੱਸੋ ਫਿਰ ਨਵਾਬ ਸਾਹਿਬ ਤੁਸੀਂ ਕਿਹੜੀ ਸਜ਼ਾ ਦੇਣਾ ਚਾਹੋਗੇ ਆਪਣੇ ਨਾਂ ਦੁਸ਼ਮਣਾਂ ਨੂੰ ਮੈਂ ਗੋਬਿੰਦ ਕੋਲ ਆਪਣੇ ਭਰਾਵਾ ਦੀ ਮੌਤ ਦਾ ਬਦਲਾ ਲੈਣਾ ਚਾਹੁੰਨਾ ਹਾਂ ਕਿਉਂ ਮੈਂ ਜ਼ਰੂਰ ਲਵਾਗਾ ਪਰ ਮੈਦਾਨ ਦੇ ਜੰਗ ਵਿੱਚ ਇਹ ਮੇਰੀ ਗੁਨਾਹਗਰ ਨਹੀਂ ਹਾਂ ਔਰ ਤੁਹਾਡੇ ਬੱਚਿਆਂ ਕੋਲ ਬਦਲਾ ਨਹੀਂ ਲਿਆ ਜਾਂਦਾ ਮੈਂ ਚਾਹੁੰਨਾ ਹਾਂ ਇਨਸਾਨੀਅਤ ਨਾਤੇ ਗੋਬਿੰਦ ਨੂੰ ਮਾਫ਼ ਤੇ ਉਹਦੇ ਬੱਚਿਆਂ ਨੂੰ ਰਹਿਾ ਕਰ ਦਿੱਤਾ ਜਾਵੇ ਕਾਂਸਾਬ ਤੁਸੀਂ ਕਿ ਸਾਬਿਤ ਕਰ ਦਿੱਤਾ ਕਿ ਇੱਕ ਅੱਛਾ ਇਨਸਾਨ ਹੀ ਸੱਚਾ ਮੁਸਲਮਾਨ ਹੋ ਸਕਦਾ ਮੈਂ ਇਨਸਾਨ ਦੀ ਠੀਕੀ ਰੱਖਦਾ ਹਾਂ ਨਵਾਬ ਸਾਹਿਬ ਦੀ ਮਰਤੀ ਤੇ ਜਨਤਾ ਦੀ ਖਵਾਇਜ ਜ਼ਨੋਜਾ ਮੈਂ ਇਹਨਾਂ ਨੂੰ ਆਜ਼ਾਦ ਕਰ ਦਿਆਂਗਾ ਪਰ ਮੈਂ ਇਹਨਾਂ ਕੋਲ ਇਹ ਤਾਂ ਪੁੱਛਦਾ ਕਿ ਆਜ਼ਾਦ ਹੋ ਕੇ ਕੀ ਕਰਨਗੇ ਉਹੀ ਕਰਾਂਗੇ ਜੋ ਸਾਡੇ ਗੁਰੂ ਪਿਤਾ ਕਰ ਰਹੇ ਹਨ ਤੇ ओके वे ਅਸੀਂ ਆਪਣੇ ਸੰਗਮ ਫੇਰ ਇਕੱਠਾ ਕਰਕੇ ਫੋਆਰ ਤਿਆਰ ਕਰਾਂਗੇ ਸੁਣਿਆ ਤੁਸੀਂ ਸੁਣਿਆ ਤੁਸੀਂ ਸਾਰਿਆਂ ਨੇ ਇਹਨਾਂ ਦੇ ਬਗੀਰਾ ਦੇ ਜਿਹੜਾ ਇਹਨਾਂ ਦਾ ਬਾਕੀ ਬਾਪ ਕਾਡੇ ਖਿਲਾਫ ਪਾਰ ਰਿਹਾ ਹੈ ਉਹ ਬਗੀ ਬੱਚੇ ਕਰਨਾ ਚਾਹੁੰਦੇ ਨੇ ਖੂਨ ਦਸਾ ਦਰਬਾਰ ਵਿੱਚ ਬੈਠੇ ਕਾਦੀ ਉਹਦੇ ਵਜ਼ੀਰੋ ਕਿ ਮੁਗਲੀ ਅਸਨ ਤੱਕ ਇਹਨਾਂ ਬਾਗੀਆਂ ਬਾਰੇ ਤੁਹਾਡੀ ਕੀ رائے ਹੈ ਖਾਨ ਸਾਹਿਬ ਹੁਣ ਤੱਕ ਸਭ ਦੀ رائے ਇੱਕੋ ਹੀ ਹੋਣੀ ਚਾਹੀਦੀ ਹੈ ਸੱਪ ਦੇ ਬੱਚੇ ਨੀ ਤਾਂ 100 ਗੁਰੂਪੀ ਤਾਦੀ ਹੋਂ ਤੱਕ ਤੇਰਾ ਸੇ ਮੋੜਿਆ ਤਾਂ ਡਿੱਗ ਚੁਕਾਣਾ ਸੀ ਬਸ ਮੈਂ ਹੋਰ ਕੁਝ ਨਹੀਂ ਸੁਣਨਾ ਚਾਹੁੰਦਾ ਬਾਗੀ ਗੁਰੂ ਦੇ ਬਾਗੀ ਬੱਚਿਓ ਸਾਡਾ ਧਰਮ ਕਬੂਲ ਕਰੋ ਜਬ ਬਹਿਰੈਮੀ ਨਾਲ ਮੰਲੀ ਤਿਆਰ ਹੋ ਜਾਓ ਪਹਿਲਾ ਵਰਨ ਕਬੂਲ ਜੀਵਨ ਕੀ ਛੜ ਆਂ ਹੋਸ ਬਨਾ ਕੀ ਰਹਿਣ ਕਾ ਤੋ ਆਓ ਹਮਾਰੇ ਪਾਸ ਕਾਦੀ ਸਾਫ ਫਤਵਾ ਮੇਰਾ ਫਤਵਾ ਤਿਆਰ ਹੈ ਖਾਨ ਸਾਹਿਬ ਇਹ ਨਾ ਨੂੰ ਜ਼ਿੰਦਾ ਦੀਵਾਰੂ ਤੈਨ ਦਿੱਤਾ ਜਾਵੇ ਵਾ He